ਸਬਸਕ੍ਰਾਈਬ ਕਰੋ Divya Punjab Tv ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ।
ਦੇਖ ਰਹੇ ਹੋ Divya Punjab Tv ਤੇ ਮੈਂ ਹਾਂ ਸਾਹਿਲ ਮਹਿਤਾ। ਇਸ ਵੇਲੇ ਦੀ ਵੱਡੀ ਖਬਰ ਕਰਤਾਰਪੁਰ ਕਾਰੀਡੋਰ ਦੇ ਨਾਲ ਜੁੜੀ ਹੋਈ ਆ ਰਹੀ ਹੈ, ਜਿੱਥੇ ਕਿ ਕੱਲ ਦਿੱਲੀ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ ਕਾਰੀਡੋਰ ਨੂੰ ਲੈ ਕੇ ਇੱਕ ਵੱਡੀ ਮੀਟਿੰਗ ਬੁਲਾਈ ਗਈ ਸੀ, ਜਿਸ ਦਾ ਕਿ ਅਸਰ ਹੁਣ ਵੇਖਣ ਨੂੰ ਮਿਲਣਾ ਸ਼ੁਰੂ ਹੋ ਗਿਆ ਹੈ। ਜਿਸ ਤੋਂ ਬਾਅਦ ਕਿ ਉੱਥੇ ਜਿਹੜੇ ਕਰਤਾਰਪੁਰ ਕਾਰੀਡੋਰ ਦੇ ਉੱਤੇ ਜਿਹੜਾ ਰੋਡ ਬਣਨ ਜਾ ਰਿਹਾ, ਉਸ ਦੀਆਂ ਨਿਸ਼ਾਨਦੇਹੀਆਂ ਪੂਰੀ ਤੇਜ਼ੀ ਦੇ ਨਾਲ ਅਤੇ ਜ਼ੋਰ-ਸ਼ੋਰ ਦੇ ਨਾਲ ਕਰ ਦਿੱਤੀਆਂ ਗਈਆਂ ਨੇ, ਜਿਸ ਦਾ ਜਾਇਜ਼ਾ ਆਈਜੀ ਬਾਰਡਰ ਰੇਂਜ ਨੇ ਜਿਹੜਾ ਬਾਰਡਰ ਤੇ ਪਹੁੰਚ ਕੇ ਕੀਤਾ ਤੇ ਜਿਨ੍ਹਾਂ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਸਨ। ਵੇਖਦੇ ਹਾਂ ਇਸ ਸੰਬੰਧੀ ਇਹ ਖਾਸ ਰਿਪੋਰਟ। ਇੱਕ ਪਾਸੇ ਜਿੱਥੇ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਰਸਤੇ ਦੇ ਲਈ ਕਰੀਬ ਪੈਂਤੀ ਪ੍ਰਤੀਸ਼ਤ ਕੰਮ ਵੀ ਕੀਤਾ ਜਾ ਚੁੱਕਿਆ ਹੈ, ਪਰ ਭਾਰਤ ਦੇ ਵੱਲੋਂ ਹਾਲੇ ਤੱਕ ਕੇਵਲ ਰੋਡ ਦੇ ਉੱਤੇ ਨਿਸ਼ਾਨਦੇਹੀਆਂ ਕਰਕੇ ਝੰਡੀਆਂ ਹੀ ਲਗਾਈਆਂ ਗਈਆਂ ਨੇ। ਪਰ ਭਾਰਤ ਸਰਕਾਰ ਦੇ ਵੱਲੋਂ ਕੱਲ ਦੀ ਮੀਟਿੰਗ ਦਾ ਅਸਰ ਹੁਣ ਦਿਖਾਈ ਵੀ ਦੇਣ ਲੱਗਾ ਹੈ। ਜੀ ਹਾਂ, ਅੱਜ ਬੀਐਸਐਫ ਦੇ ਆਈਜੀ ਮਹੀਪਾਲ ਯਾਦਵ ਅਤੇ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਦੇ ਇਲਾਵਾ ਐਸਡੀਐਮ ਡੇਰਾ ਬਾਬਾ ਨਾਨਕ ਅਸ਼ੋਕ ਕੁਮਾਰ ਨੇ ਵੀ ਗੁਰਦਾਸਪੁਰ ਕਾਰੀਡੋਰ ਦਾ ਦੌਰਾ ਕੀਤਾ। ਇਸ ਮੌਕੇ ਤੇ ਐਸਡੀਐਮ ਨੇ ਦੱਸਿਆ ਕਿ ਅੱਜ ਸਾਰੇ ਅਧਿਕਾਰੀਆਂ ਨੇ ਜੋ ਇਸ ਡੇਰਾ ਬਾਬਾ ਨਾਨਕ ਦੇ ਵਿੱਚ ਬਣਨ ਵਾਲੇ ਕੋਰੀਡੋਰ ਦੇ ਰੋਡ ਦਾ ਜਾਇਜ਼ਾ ਲਿਆ ਹੈ। ਇਸ ਦੀ ਚੌੜਾਈ ਦੋ ਸੌ ਫੁੱਟ ਅਤੇ ਲੰਬਾਈ ਕਰੀਬ ਪੌਣੇ ਚਾਰ ਯਾਨੀ ਕਿ ਤਿੰਨ ਦਸ਼ਮਲਵ ਅੱਠ ਸਿਫਰ ਕਿਲੋਮੀਟਰ ਬਣਨੀ ਹੈ। ਇਸ ਦੇ ਇਲਾਵਾ ਜੋ ਜੋ ਵੀ ਬੀਐਸਐਫ ਦੀਆਂ ਇਮਾਰਤਾਂ ਬਣਨੀਆਂ ਨੇ, ਉਸ ਦਾ ਵੀ ਜਾਇਜ਼ਾ ਲਿਆ ਗਿਆ ਹੈ ਅਤੇ ਉਹਨਾਂ ਨੇ ਕਿਹਾ ਕਿ ਜਲਦ ਹੀ ਸਾਰੇ ਕੰਮ ਸ਼ੁਰੂ ਹੋ ਜਾਣਗੇ।
ਸਾਹਿਬ ਆ ਰਹੇ ਨੇ, ਇਹ ਆਪਣਾ ਕੋਈ ਜਿਹੜਾ ਇੱਥੇ ਇਹਨਾਂ ਨੂੰ ਜਗ੍ਹਾ ਲੋੜੀਂਦੀ ਆ, ਜਦੋਂ ਇੱਥੇ ਬਣਨਾ ਹੈ ਜਿਹੜਾ ਦਰਸ਼ਨ ਸਥਲ ਦਾ ਕੋਰੀਡੋਰ ਬਣਨਾ, ਕੋਰੀਡੋਰ ਦੇ ਉੱਤੇ ਇਹਨਾਂ ਨੂੰ ਕੋਈ ਸੱਤਰ ਕਿੱਲੇ ਜ਼ਮੀਨ ਜਿਹੜੀ ਆ ਉਹ ਚਾਹੀਦੀ ਆ ਬੀਐਸਐਫ ਨੂੰ। ਉਹਨਾਂ ਦਾ ਉੱਥੇ ਆਪਣਾ ਜੋ ਸਿਸਟਮ ਜਿਹੜਾ ਬਣਾਉਣਾ, ਉਹਦੇ ਲਈ ਇਹ ਦੋ ਤਿੰਨ ਇਹਨਾਂ ਨੇ ਸਾਈਟਾਂ ਜਿਹੜੀਆਂ ਦੇਖੀਆਂ ਨੇ, ਉਹਦੇ ਲਈ ਆਪਣੇ ਜੋ ਇਹਨਾਂ ਨੂੰ ਠੀਕ ਲੱਗੂ, ਸੂਟੇਬਲ ਲੱਗੂਗੀ, ਉਹ ਜਿਹੜੀ ਆ ਉਹ ਕਰਨਗੇ। ਦੇਖ ਰਹੇ ਆ ਵੀ ਜ਼ਮੀਨ ਕਿਹੜੀ ਕਿਹੜੀ ਜਾ ਰਹੀ ਹੈ, ਕਿੱਧਰੋਂ ਕਿੱਧਰ ਨੂੰ ਬਣ ਰਿਹਾ, ਉਹਦੀ ਜਿਹੜਾ ਜਾਇਜ਼ਾ ਲੈ ਰਹੇ ਆ। ਇਹਨਾਂ ਨੂੰ ਅਸਲ 'ਚ ਆਪਣੇ ਵਾਸਤੇ ਜ਼ਮੀਨ ਚਾਹੀਦੀ ਹੈ ਡਿਪਾਰਟਮੈਂਟ ਨੂੰ ਸੱਤਰ ਏਕੜ। ਉਹ ਸੱਤਰ ਏਕੜ ਜ਼ਮੀਨ ਦਾ ਦੇਖ ਰਹੇ ਵੀ ਕਿੱਥੇ ਆਪਾਂ ਨੂੰ ਸੂਟੇਬਲ ਆ, ਉਹ ਇਹ ਲੈਣਗੇ। ਕੋਰੀਡੋਰ ਤੱਕ ਉਹ ਦੇਖਣ ਆਏ ਆ ਵੀ ਕਿੱਧਰੋਂ ਕਿੱਧਰ ਨੂੰ ਜਾਣਾ, ਕਿਹੜੀ ਰੋਡ ਕਿੱਧਰ ਨੂੰ ਆ ਰਹੀ ਆ, ਆਪਣਾ ਉਹ ਦੇਖ ਰਹੇ ਆ ਆਪਣੇ ਹਿਸਾਬ ਨਾਲ। ਇਹ ਦੇਖ ਰਹੇ ਆ ਵੀ ਕਿੱਧਰੋਂ ਕਿੱਧਰ ਨੂੰ ਉਹਨਾਂ ਨੇ ਕੀਤਾ, ਨਿਸ਼ਾਨੀ ਲਾਈਆਂ ਨੇ, ਫਲੈਗ ਜਿਹੜੇ ਲਾਏ ਆ, ਦੌਰੇ ਕਰਨ ਆਏ ਆ। ਦੌਰੇ ਨਾਲ ਆਪਣੀ ਜ਼ਮੀਨ ਜਿਹੜੀ ਇਹਨਾਂ ਨੂੰ ਸੂਟੇਬਲ ਜਿਹੜੀ ਚਾਹੀਦੀ ਉਹ ਕਿੱਥੇ ਆ, ਉਹ ਵੇਖਣ ਆਏ ਆ।
ਨਿਊਜ਼ ਡੈਸਕ ਤੋਂ ਸਾਹਿਲ ਮਹਿਤਾ ਦੇ ਨਾਲ ਬਿਊਰੋ ਰਿਪੋਰਟ, Divya Punjab T V.